ਹਾਂਜੀ, ਅੱਜ ਆਪਾਂ ਨਾ ਗੋਲ ਗਲੇ 'ਚ ਅੰਡਰਗਰਾਉਂਡ ਪਾਈਪਿੰਗ ਕੱਢਾਂਗੇ। ਪਹਿਲਾਂ ਆਪਾਂ ਨੇ ਸਿੰਗਲ ਫੁੱਟ ਚੜਾ ਲਿਆ, ਰੇਬ ਪੱਟੀ ਕੱਟ ਲੈਣੀ ਆ, ਉਹਦੇ 'ਚ ਡੋਰੀ ਪਾ ਕੇ ਆਪਾਂ ਨੇ ਪਹਿਲਾਂ ਪਾਈਪਿੰਗ ਤਿਆਰ ਕਰਾਂਗੇ। ਫਿਰ ਆਪਾਂ ਤੁਹਾਨੂੰ ਦੱਸਦੇ ਆਂ ਵੀ ਕਿਵੇਂ ਗੋਲ ਗਲੇ 'ਚ ਪਾਈਪਿੰਗ ਲੱਗੂਗੀ। ਆਹ ਦੇਖੋ, ਆਪਾਂ ਰੇਬ ਪੱਟੀ 'ਚ ਡੋਰੀ ਪਾ ਕੇ ਪਾਈਪਿੰਗ ਤਿਆਰ ਕਰ ਲਈ। ਹਾਂਜੀ, ਆਹ ਆਪਾਂ ਨੈਕ ਗਲਾ ਆਪਾਂ ਪੇਸਟ ਉਹਦੇ ਤੇ ਪੇਸਟ ਕਰ ਲਿਆ ਕੱਪੜੇ ਤੇ। ਇਹ ਗਲੇ ਦਾ ਸਿੱਧਾ ਪਾਸਾ, ਇੱਕ ਪੈਰ ਨਾਲ ਪਾਈਪਿੰਗ ਨਿਕਲੂਗੀ। ਬਹੁਤ ਢਿੱਲਾ ਢਿੱਲਾ ਹੱਥ ਰੱਖਣਾਗਾ। ਹਾਂਜੀ, ਆਹ ਦੇਖੋ, ਆਪਣੀ ਪਾਈਪਿੰਗ ਨਿਕਲ ਕੇ ਤਿਆਰ ਹੋ ਗਈ। ਹੁਣ ਇਹਨੂੰ ਆਪਾਂ ਸੂਟ ਤੇ ਅਟੈਚ ਕਰਕੇ ਦਿਖਾਉਣੇ ਆ ਤੁਹਾਨੂੰ। ਜੇ ਤੁਸੀਂ ਹਨਾ ਮੇਰੀ ਵੀਡੀਓ ਵੀ ਦੇਖਣੀ ਆ ਅੰਡਰਗਰਾਉਂਡ ਜਿੱਪ ਲਾਉਣੀ, ਹਾਂਜੀ, ਤੁਸੀਂ ਮੈਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ, ਫਿਰ ਮੈਂ ਤੁਹਾਨੂੰ ਅੰਡਰਗਰਾਉਂਡ ਜਿੱਪ ਲਾਉਣ ਵੀ ਦੱਸ ਦੂੰਗੀ। ਪੌਣਾ ਸੱਤ। ਹਾਂਜੀ, ਕਮੀਜ਼ ਆਪਣਾ ਸਿੱਧਾ, ਗਲਾ ਆਪਾਂ ਨੇ ਪੁੱਠਾ ਕਰਕੇ ਧਰ ਲੈਣਾ। ਪਹਿਲਾਂ ਆਪਾਂ ਸੈਂਟਰ 'ਚ ਇੱਕ ਸਿਲਾਈ ਲਾਉਣੀ ਆ। ਹਾਂਜੀ, ਤੁਸੀਂ ਮੇਰੀ ਵੀਡੀਓ ਨੂੰ ਸਟਾਰਟ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਣਾ। ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਕੇ ਦੱਸਣਾ ਮੇਰੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ। ਹਾਂਜੀ, ਹਲਕੇ ਹੱਥਾਂ ਨਾਲ ਗਲਾ ਆਪਾਂ ਗੋਲ ਰਾਊਂਡ ਘੁਮਾਈ ਜਾਣਾ।
ਹਾਂਜੀ, ਆਪਾਂ ਗਲੇ ਨੂੰ ਫੋਲਡ ਕਰਨ ਵਾਸਤੇ ਇਹ 'ਚ ਟੱਕ ਲਾਉਣਾ ਇਹਨੇ। ਟੱਕ ਤੁਸੀਂ ਹੈ ਨਾ ਧਿਆਨ ਨਾਲ ਲਾਇਓ, ਜਿਹੜੀ ਆਪਣੀ ਸਿਲਾਈ ਲੱਗੀ ਹੋਈ ਹੈ ਨਾ, ਕਿਤੇ ਉਹ ਨਾ ਕੱਟੀ ਜਾਵੇ। ਹਾਂਜੀ, ਹੁਣ ਇਹਨੂੰ ਆਪਾਂ ਪਲਟੀ ਕਰਕੇ ਦੇਖਦੇ ਹਾਂ ਵੀ ਆਪਣੀ ਪਾਈਪਿੰਗ ਕਿਸ ਤਰ੍ਹਾਂ ਦੀ ਬਣੀ ਆ। ਹਾਂਜੀ, ਇਹ 'ਤੇ ਆਪਾਂ ਨਾ ਕੱਚੀ ਸਿਲਾਈ ਲਾ ਦਾਂਗੇ ਇੱਕ। ਹਾਂਜੀ, ਆਹ ਆਪਣੇ ਗੋਲ ਗਲੇ 'ਚ ਪਾਈਪਿੰਗ ਤਿਆਰ ਹੋ ਗਈ। ਹੁਣ ਆਪਾਂ ਘੇਰੇ ਦੀ ਤੇ ਬਾਜੂ ਦੀ ਪਾਈਪਿੰਗ ਦਿਖਾਵਾਂਗੇ ਜਿਹੜੀ ਅੰਡਰਗਰਾਉਂਡ ਲੱਗਦੀ ਆ। ਤੁਸੀਂ ਮੇਰੀ ਵੀਡੀਓ ਤੇ ਲਗਾਤਾਰ ਬਣੇ ਰਹੋ। ਹਾਂਜੀ, ਆਹ ਦੇਖੋ ਤੁਸੀਂ, ਨੈਕ ਬਿਲਕੁਲ ਬਣ ਕੇ ਰੈਡੀ ਆ ਆਪਣੀ, ਬਿਲਕੁਲ ਗਲਾਈ 'ਚ ਪ੍ਰੋਪਰ ਪਾਈਪਿੰਗ ਨਿਕਲੀ ਆ।